ਹਾਂਜੀ ਵਿਦਿਆਰਥੀ ਸਾਥੀਓ, ਸਵਾਗਤ ਤੁਹਾਡਾ ਇੱਕ ਨਵੀਂ ਵੀਡੀਓ 'ਚ। ਅੱਜ ਦੀ ਵੀਡੀਓ 'ਚ ਅਸੀਂ ਕਰਾਂਗੇ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਲੇਖ। ਸ੍ਰੀ ਗੁਰੂ ਅਰਜਨ ਦੇਵ ਜੀ ਸਿੱਖਾਂ ਦੇ ਪੰਜਵੇਂ ਗੁਰੂ ਸਨ। ਆਪ ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ ਅਤੇ ਮਿੱਠ ਬੋਲੜੇ ਸਨ। ਆਪ ਨੂੰ ਜੰਮਦਿਆਂ ਹੀ ਗੁਰਮਤਿ ਦੀ ਗੁੜ੍ਹਤੀ ਮਿਲੀ ਸੀ। ਆਪ ਸ੍ਰੀ ਗੁਰੂ ਰਾਮਦਾਸ ਜੀ ਦੇ ਸੁਪੁੱਤਰ ਸਨ। ਆਪ ਹਿੰਦੀ, ਸੰਸਕ੍ਰਿਤ, ਫਾਰਸੀ ਤੇ ਉਰਦੂ ਆਦਿ ਦੇ ਵਿਦਵਾਨ ਸਨ। ਆਪ ਦੀ ਬਾਣੀ ਸਿੱਖ ਕੌਮ ਲਈ ਬੜੀ ਹੀ ਮਹਾਨਤਾ ਰੱਖਦੀ ਹੈ। ਆਪ ਦਾ ਜਨਮ 1536 ਈਸਵੀ ਵਿੱਚ ਗੋਇੰਦਵਾਲ ਸਾਹਿਬ ਵਿਖੇ ਬੀਬੀ ਭਾਨੀ ਜੀ ਦੀ ਕੁੱਖੋਂ ਹੋਇਆ। ਆਪ ਦਾ ਵੱਡਾ ਭਰਾ ਪ੍ਰਿਥੀ ਚੰਦ ਆਪ ਨਾਲ ਈਰਖਾ ਕਰਦਾ ਸੀ, ਪਰ ਗੁਰੂ ਅਮਰਦਾਸ ਜੀ ਆਪ ਦੀ ਯੋਗਤਾ ਕਰਕੇ ਆਪ ਨੂੰ ਪਿਆਰ ਕਰਦੇ ਸਨ। ਇਸ ਯੋਗਤਾ ਦੇ ਆਧਾਰ ਤੇ ਆਪ ਨੂੰ ਗੁਰਗੱਦੀ ਸੰਭਾਲੀ ਗਈ। ਗੱਦੀ ਉੱਪਰ ਬੈਠਦਿਆਂ ਹੀ ਆਪ ਨੇ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦਾ ਕਾਰਜ ਪੂਰਨ ਕਰਵਾਇਆ। ਆਪ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪਾਦਨ ਕੀਤਾ। ਆਪ ਦੀ ਬਾਣੀ ਸਭਨਾਂ ਗੁਰੂਆਂ ਨਾਲੋਂ ਵੱਧ ਹੈ। ਜਦ ਆਪ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕਰ ਲਈ ਤਾਂ ਉੱਘੇ ਵਿਦਵਾਨ ਭਾਈ ਬੁੱਢਾ ਜੀ ਨੂੰ ਉਸ ਦਾ ਪਹਿਲਾ ਗ੍ਰੰਥੀ ਥਾਪਿਆ। ਗੁਰੂ ਅਰਜਨ ਦੇਵ ਜੀ ਦੇ ਇਕਲੌਤੇ ਪੁੱਤਰ ਸ੍ਰੀ ਗੁਰੂ ਹਰਗੋਬਿੰਦ ਜੀ ਸਨ। ਉਹਨਾਂ ਨੂੰ ਪ੍ਰਿਥੀ ਚੰਦ ਜ਼ਹਿਰ ਦੇ ਕੇ ਮਾਰਨਾ ਚਾਹੁੰਦਾ ਸੀ, ਪਰ ਉਸ ਦਾ ਕੋਈ ਦਾਅ ਨਾ ਲੱਗਾ। ਅੰਤ ਉਸਨੇ ਮੁਗਲ ਸਮਰਾਟ ਜਹਾਂਗੀਰ ਨੂੰ ਚੁੱਕਿਆ ਕਿ ਇਹਨਾਂ ਨੇ ਆਪਣੀ ਬਾਣੀ ਵਿੱਚ ਮੁਸਲਮਾਨਾਂ ਦੀ ਨਿੰਦਿਆ ਕੀਤੀ ਹੈ। ਉਧਰ ਚੰਦ ਵਜ਼ੀਰ ਆਪਣੀ ਲੜਕੀ ਦਾ ਰਿਸ਼ਤਾ ਗੁਰੂ ਹਰਗੋਬਿੰਦ ਜੀ ਦੇ ਨਾਲ ਕਰਨਾ ਚਾਹੁੰਦਾ ਸੀ, ਪਰ ਸੰਗਤ ਨੇ ਗੁਰੂ ਜੀ ਨੂੰ ਨਾਂਹ ਕਰਾ ਦਿੱਤੀ। ਗੁਰੂ ਜੀ ਨੇ ਕਿਹਾ ਕਿ ਅਸੀਂ ਸੰਗਤ ਦਾ ਕਹਿਣਾ ਨਹੀਂ ਮੋੜ ਸਕਦੇ। ਇਉਂ ਮਾਮਲਾ ਵੱਧ ਗਿਆ। ਆਪ ਨੂੰ ਲਾਹੌਰ ਦਰਬਾਰ ਵਿੱਚ ਸੱਦਿਆ ਗਿਆ। ਬਾਣੀ ਸੁਣੀ ਗਈ ਤੇ ਕਿਹਾ ਗਿਆ, ਮਿੱਟੀ ਮੁਸਲਮਾਨ ਦੀ ਥਾਂ ਮਿੱਟੀ ਬੇਈਮਾਨ ਕਰ ਦਿਓ। ਤਦ ਆਪ ਨੇ ਫਰਮਾਇਆ ਕਿ ਮੈਂ ਇਹ ਨਹੀਂ ਕਰ ਸਕਦਾ, ਕਿਉਂਕਿ ਇਹ ਬਾਣੀ ਦੀ ਤੁਕ ਕੀ ਆਈ। ਆਪ ਦੀ ਨਾਂਹ ਕਰਨ ਦੀ ਦੇਰ ਸੀ ਕਿ ਜਹਾਂਗੀਰ ਦਾ ਪਾਰਾ ਸੱਤਵੇਂ ਅਸਮਾਨ ਤੇ ਚੜ੍ਹ ਗਿਆ। ਉਸ ਦੇ ਹੁਕਮ ਅਨੁਸਾਰ ਚੰਦੂ ਨੇ ਮੌਕਾ ਵੇਖ ਕੇ ਗੁਰੂ ਜੀ ਨੂੰ ਅਤਿ ਕਸ਼ਟ ਦੇਣੇ ਆਰੰਭ ਕਰ ਦਿੱਤੇ। ਤੱਤੀ ਰੇਤ ਕੂਸਾਂ ਵਿੱਚ ਪਾਈ ਗਈ। ਤੱਤੀ ਰੇਤ ਕੇਸ ਦੇ ਵਿੱਚ ਪਾਈ ਗਈ ਤੇ ਪੂਰੇ ਸਰੀਰ ਦੇ ਉੱਪਰ ਸਿੱਟੀ ਗਈ। ਉਬਲਦੀ ਦੇਗ ਵਿੱਚ ਬਿਠਾਇਆ ਗਿਆ, ਪਰ ਗੁਰੂ ਜੀ ਆਪਣੀ ਭਗਤੀ ਵਿੱਚ ਮਗਨ ਰਹੇ। ਮੀਆਂ ਮੀਰ ਫਕੀਰ ਇਹ ਸੁਣ ਕੇ ਭੱਜਾ ਆਇਆ, ਬਿਨੈ ਕੀਤੀ, ਦਾਤਾ, ਇਹ ਕੀ ਕੌਤਕ ਹੈ?
ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਓ। ਪਰ ਮਹਾਰਾਜ ਸ਼ਾਂਤੀ ਦੇ ਅਵਤਾਰ ਸਨ। ਕਸ਼ਟ ਸਹਾਰਦੇ ਹੋਏ ਫਰਮਾਉਂਦੇ ਹਨ, ਤੇਰਾ ਭਾਣਾ ਮੀਠਾ ਲਾਗੇ, ਨਾਮ ਪਦਾਰਥ ਨਾਨਕ ਮੰਗੈ। ਇਹ ਸਭ ਕੁਝ ਮੇਰੇ ਪਾਤਸ਼ਾਹ ਦੇ ਹੁਕਮ ਵਿੱਚ ਹੋ ਰਿਹਾ ਹੈ, ਇਸ ਵਿੱਚ ਕੋਈ ਵੀ ਦੋਸ਼ੀ ਨਹੀਂ ਹੈ। 1666 ਈਸਵੀ ਨੂੰ ਸ਼ਾਂਤੀ ਦੇ ਪੁੰਜ ਗੁਰੂ ਅਰਜਨ ਦੇਵ ਜੀ ਜੋਤੀ ਜੋਤ ਸਮਾ ਗਏ। ਆਪ ਨੇ ਅਨੇਕਾਂ ਕਸ਼ਟ ਸਹਾਰੇ, ਪਰ ਜ਼ੁਲਮ ਅੱਗੇ ਸਿਰ ਨਾ ਝੁਕਾਇਆ, ਜਿਸ ਨਾਲ ਸਿੱਖੀ ਦਾ ਬੂਟਾ ਹੋਰ ਪ੍ਰਫੁੱਲਿਤ ਹੋ ਗਿਆ। ਆਪ ਨੇ ਸ਼ਹੀਦੀ ਪਾਉਣ ਤੋਂ ਪਹਿਲਾਂ ਗੁਰੂ ਹਰਗੋਬਿੰਦ ਜੀ ਨੂੰ ਗੁਰਗੱਦੀ ਸੌਂਪੀ, ਗੁਰਿਆਈ ਸੌਂਪੀ। ਆਪ ਜੀ ਨੇ ਆਪਣੇ ਜੀਵਨ ਕਾਲ ਵਿੱਚ ਸਿੱਖਾਂ ਵਿੱਚ ਰਾਗ ਵਿੱਦਿਆ ਦਾ ਪ੍ਰਚਾਰਨ ਸ਼ੁਰੂ ਕੀਤਾ। ਆਪ ਨੇ ਸੰਤੋਖਸਰ ਤੇ ਤਰਨਤਾਰਨ, ਕਰਤਾਰਪੁਰ ਤੇ ਛੇਹਰਟਾ ਸਾਹਿਬ ਵਸਾਇਆ। ਅਜਨਾਲਾ ਵਿਖੇ ਗੁਰੂ ਕਾ ਬਾਗ ਬਣਵਾਇਆ। ਲਾਹੌਰ ਵਿਖੇ ਬਾਉਲੀ ਸਾਹਿਬ ਦਾ ਨਿਰਮਾਣ ਕਰਵਾਇਆ। ਆਪ ਜੀ ਨੇ ਬਹੁਤ ਸਾਰੀ ਬਾਣੀ ਦੀ ਰਚਨਾ ਕੀਤੀ, ਜਿਵੇਂ ਸ਼ਬਦ ਹਜ਼ਾਰੇ, ਸੁਖਮਨੀ ਸਾਹਿਬ, ਬਾਵਨੀ ਅੱਖਰੀ, ਫੁਨਹਰੇ ਪਹਿਰ, ਸਹਿਜ ਕੀਤੀ, ਸ਼ਲੋਕ, ਬਾਰਾਂਮਾਂਹ, ਅੱਠ ਵਾਰਾਂ ਦੀ ਰਚਨਾ ਵੱਖ-ਵੱਖ ਰਾਗਾਂ ਦੇ ਵਿੱਚ ਕੀਤੀ। ਹਰ ਕਈ ਸ਼ਬਦ ਤੇ ਅਸ਼ਟਪਦੀਆਂ ਲਿਖੀਆਂ। ਇਸ ਦੇ ਨਾਲ ਗ੍ਰੰਥ ਸਾਹਿਬ ਦੀ ਅੱਧੀ ਰਚਨਾ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਲਿਖੀ ਹੈ। ਸਮੁੱਚੀ ਰਚਨਾ ਦਾ ਵਿਸ਼ਾ ਵਸਤੂ ਉਹੀ ਹੈ ਜੋ ਗੁਰੂ ਨਾਨਕ ਦੇਵ ਜੀ ਨੇ ਪੇਸ਼ ਕੀਤਾ ਸੀ। ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ ਕਿ ਸੰਤਾਂ ਦੀ ਸੰਗਤ ਵਿੱਚ ਆਇਆਂ ਮੁਕਤ ਮਿਲਦੀ ਹੈ, ਸੰਤਾਂ ਦੀ ਨਿੰਦਿਆ ਕੀਤੀ ਜਨਮ ਮਰਨ ਦੇ ਗੇੜੇ ਵਿੱਚ ਮਨੁੱਖ ਰਹਿੰਦਾ ਹੈ। ਇਹ ਗੁਰੂ ਜੀ ਨੇ ਇੱਕ ਪੰਕਤੀ ਲਿਖੀ ਹੈ, ਤੁਸੀਂ ਇਸ ਨੂੰ ਵੀ ਆਪਣੇ ਲੇਖ ਵਿੱਚ ਐਡ ਕਰ ਸਕਦੇ ਹੋ। ਇਹ ਸੀ ਸ੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਰਚਿਤ ਬਾਣੀ ਦੀਆਂ ਪੰਕਤੀਆਂ ਤੇ ਇਹ ਸੀ ਆਪਣਾ ਲੇਖ ਜਿਹੜਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਾਲ ਸੰਬੰਧਿਤ ਸੀ, ਉਹਨਾਂ ਦੀ ਬਾਣੀ, ਉਹਨਾਂ ਦੇ ਜੀਵਨ ਕਾਲ ਬਾਰੇ ਸੀ। ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਦੱਸਿਓ। ਇੱਥੇ ਤੁਹਾਨੂੰ ਹਰ ਇੱਕ ਲੇਖ ਮਿਲਦਾ, ਹਰ ਇੱਕ ਐਪਲੀਕੇਸ਼ਨ ਮਿਲਦੀ, ਹਰ ਇੱਕ ਪੱਤਰ ਮਿਲਦਾ, ਬਿਨੈ ਪੱਤਰ ਮਿਲਦਾ। ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਨਵੀਂ ਵੀਡੀਓ 'ਚ।